ਕਿਸਾਨ ਦੋਸਤੋ, ਕੱਲ੍ਹ ਇੱਕ ਕਿਸਾਨ ਵੀਰ ਦਾ ਫੋਨ ਆਇਆ, ਮੇਰੇ ਬਹੁਤ ਵਧੀਆ ਕਿਸਾਨ ਨੇ ਹਰਿਆਣਾ ਤੋਂ। ਸਵਾਲ ਇਹ ਸੀਗਾ ਕਿ ਪਿਛਲੀ ਵਾਰੀ ਬਹੁਤ ਸਾਰੀ gypsum ਖੇਤ ਦੇ ਵਿੱਚ ਪਾਈ, ਪਰ ਜ਼ਮੀਨ ਭਰਪੂਰੀ ਨਹੀਂ ਹੋਈ, ਜ਼ਮੀਨ 'ਚ ਫਾਇਦਾ ਨਹੀਂ ਦਿਸ ਰਿਹਾ। ਤਾਂ ਉਸ ਤੋਂ ਬਾਅਦ ਦੇ ਵਿੱਚ ਮੇਰੇ ਵੱਲੋਂ ਕੋਈ ਕਿਸਾਨ ਵੀਰਾਂ ਨਾਲ ਗੱਲ ਕਰਕੇ ਕੁਝ ਡਾਟਾ ਇਕੱਠਾ ਕੀਤਾ ਗਿਆ, ਜਿੱਥੋਂ ਪਤਾ ਹੀ ਲੱਗਿਆ ਕਿ ਅਸੀਂ ਜਿਪਸਮ ਪਾ ਹੀ ਗਲਤ ਤਰੀਕੇ ਨਾਲ ਰਹੇ ਹਾਂ, ਸਾਨੂੰ ਜਿਪਸਮ ਦਾ ਫਾਇਦਾ ਹੋ ਹੀ ਨਹੀਂ ਸਕਦਾ। ਤਾਂ ਸਹੀ ਤਰੀਕਾ ਕੀ ਹੈ, ਉਹਦੇ ਬਾਰੇ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜੋ ਤੁਹਾਡੇ ਨਾਲ ਮੈਂ ਵਿਚਾਰ ਸਾਂਝੇ ਕਰਾਂਗਾ, ਉਹ ਵਿਚਾਰ ਨਿਰੋਲ ਮੇਰੇ ਨਹੀਂ ਹੋਣਗੇ। ਇਹਦੇ ਨਾਲ ਆਈ ਸੀ ਆਰ ਦਾ Central Soil Salinity Research Institute Karnal, ਇਹ ਇਹਨਾਂ ਦੀ ਕੀ ਸਿਫਾਰਿਸ਼ ਹੈ ਤੇ ਬਾਕੀ ਸਹੀ ਤਰੀਕਾ ਕੀ ਹੈ ਜਿਪਸਮ ਪਾਉਣ ਦਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲੀ ਗੱਲ, ਮੈਂ ਤੁਹਾਨੂੰ ਪਹਿਲੀ ਵੀਡੀਓ 'ਚ ਵੀ ਕਿਹਾ ਸੀਗਾ ਕਿ ਯਾਰ ਐਂ ਨਹੀਂ ਹੁੰਦਾ ਕਿ ਫਲਾਨੇ ਨੇ ਜਿਪਸਮ ਪਾ ਲਈ ਤੇ ਹੁਣ ਮੈਂ ਵੀ ਜਿਪਸਮ ਪਾ ਲਵਾਂ। ਇਹ ਰੋਂਗ ਹੈ, ਇਹ ਗਲਤ ਹੈ। ਸਭ ਤੋਂ ਪਹਿਲਾਂ ਆਪਣੇ ਖੇਤ ਦੀ ਮਿੱਟੀ ਚੈੱਕ ਕਰਾਓ। ਮਿੱਟੀ ਚੈੱਕ ਕਰਾਉਣ ਤੋਂ ਬਾਅਦ ਦੇ ਵਿੱਚ ਉਹ ਤੁਹਾਨੂੰ ਦੱਸਣਗੇ ਕਿ ਤੁਹਾਡੇ ਖੇਤ ਦੇ ਵਿੱਚ ਕਿੰਨੀ ਜਿਪਸਮ ਪਾਉਣ ਦੀ ਜ਼ਰੂਰਤ ਹੈ। ਜੇ ਤੁਸੀਂ ਕੁਆਂਟਲ ਕਿੱਲੇ ਦੀ ਪਾਉਣੇ ਹੋ, ਉਹ ਕੋਈ ਗੱਲ ਨਹੀਂ, ਕੈਲਸ਼ੀਅਮ ਤੇ ਸਲਫਰ ਵਾਸਤੇ ਠੀਕ ਹੈ, ਕੁਆਂਟਲ ਨਾਲ ਕੋਈ ਮਿੱਟੀ ਚੈੱਕ ਕਰਾਉਣ ਦੀ ਲੋੜ ਨਹੀਂ, ਸਾਲ ਦੀ ਕੁਆਂਟਲ ਆਪਾਂ ਪਾ ਸਕਦੇ ਹਾਂ। ਕਾਹਦੇ ਵਾਸਤੇ? ਕੈਲਸ਼ੀਅਮ ਦੀ ਪੂਰਤੀ ਕਰਨ ਵਾਸਤੇ, ਸਲਫਰ ਦੀ ਪੂਰਤੀ ਕਰਨ। ਜਦੋਂ ਤੁਸੀਂ ਕੁਆਂਟਲਾਂ ਦੇ ਹਿਸਾਬ ਨਾਲ ਪਾਉਣੇ ਹੋ ਤਾਂ ਉਸ ਸਮੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤਾਂ ਜਿਵੇਂ ਆਪਣੀ ਪਹਿਲਾਂ ਗੱਲ ਹੋਈ ਸੀਗੀ ਕਿ ਜਿਪਸਮ ਦੇ ਨਾਲ ਕੀ ਹੁੰਦਾ ਹੈ ਕਿ ਜ਼ਮੀਨ ਦੇ ਵਿੱਚ ਜੇ ਤੁਹਾਡੇ ਪਹਿਲਾਂ ਹੀ ਚਿੱਟਾ ਸ਼ੋਰਾ ਹੈਗਾ ਤਾਂ ਚਿੱਟਾ ਸ਼ੋਰਾ ਹੋਰ ਵੱਧ ਜਾਊਗਾ ਕੈਲਸ਼ੀਅਮ ਦੇ ਨਾਲ। ਫਿਰ ਇਹ ਪੋਸ਼ਕ ਤੱਤਾਂ ਨੂੰ ਲੀਚ ਡਾਊਨ ਕਰ ਸਕਦਾ, ਜਿਹਦੇ ਕਰਕੇ ਤੁਹਾਡੇ ਖੇਤ ਦੇ ਵਿੱਚ ਕੁਝ ਖਾਸ ਪੋਸ਼ਕ ਤੱਤਾਂ ਦੀ ਘਾਟ ਵੀ ਆ ਸਕਦੀ ਹੈ। ਤਾਂ ਫਿਰ ਸਭ ਤੋਂ ਪਹਿਲਾ ਕੰਮ ਤਾਂ ਤੁਸੀਂ ਇਹ ਕਰਨਾ ਹੈ ਕਿ ਜੇ ਤੁਸੀਂ ਜਿਪਸਮ ਪਾ ਰਹੇ ਹੋ ਤਾਂ ਜਿਪਸਮ ਪਾਉਣ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣੀ ਮਿੱਟੀ ਦਾ ਟੈਸਟ ਕਰਾਓ। ਮਿੱਟੀ ਅਤੇ ਪਾਣੀ ਟੈਸਟ ਕਰਾ ਲਿਆ, ਉਹ ਤੁਹਾਨੂੰ ਦੱਸਣਗੇ ਕਿ ਤੁਹਾਡੇ ਖੇਤ ਦੇ ਵਿੱਚ ਕਿੰਨੀ ਜਿਪਸਮ ਪੈਣੀ ਹੈ। ਕਲੀਅਰ ਹੋ ਗਿਆ? ਹੁਣ ਤੁਹਾਨੂੰ ਪਤਾ ਹੈ ਕਿ ਮੇਰੇ ਖੇਤ ਦੇ ਵਿੱਚ ਜਿਪਸਮ ਪੈਣੀ ਕਿੰਨੀ ਹੈ, ਪਰੰਤੂ ਅਸੀਂ ਕਰ ਕੀ ਰਹੇ ਹਾਂ? ਅਸੀਂ ਜਿਹੜਾ ਸਿਧਾਂਤ ਹੈ ਉਹ ਸਿਧਾਂਤ ਦੇ ਉਲਟ ਕੰਮ ਕਰਦੇ ਪਏ ਹਾਂ। ਅਸੀਂ ਕੀ ਕੀਤਾ? ਖੇਤ 'ਚ ਜਿਪਸਮ ਪਾਈ, ਜਿਪਸਮ ਪਾ ਕੇ ਪਾਣੀ ਛੱਡਿਆ, ਕੱਦੂ ਕੀਤਾ, ਝੋਨਾ ਲਾ ਲਿਆ ਤੇ ਮੁੜ ਕੇ ਆਪਾਂ ਕਹਿੰਦੇ ਕਿ ਯਾਰ ਗੱਲ ਨਹੀਂ ਬਣੀ। ਗੱਲ ਬਣੇਗੀ ਨਹੀਂ, ਕਿਉਂਕਿ ਅਸੀਂ ਜਿਪਸਮ ਬਿਲਕੁਲ ਗਲਤ ਤਰੀਕੇ ਨਾਲ ਵਰਤ ਰਹੇ ਹਾਂ। ਜਿਪਸਮ ਕਾਹਤੋਂ ਪਾਈ ਜਾਂਦੀ ਹੈ? ਜਿਪਸਮ ਇਸ ਕਰਕੇ ਪਾਈ ਜਾਂਦੀ ਹੈ, ਜਿਵੇਂ ਤੁਸੀਂ ਇੱਥੇ ਦੇਖੋਗੇ ਕਿ ਇਹਨਾਂ ਨੇ ਇੱਥੇ ਲਿਖਿਆ ਹੈਗਾ ਕਿ ਜਿਪਸਮ ਆਪਾਂ ਇਸ ਲਈ ਪਾਉਣੇ ਆ ਤਾਂ ਕਿ ਜਿਹੜਾ ਤੁਹਾਡੇ ਖੇਤ ਦੇ ਵਿੱਚ ਸੋਡੀਅਮ ਹੈਗਾ, ਜਿਹੜਾ ਸੋਡੀਅਮ ਹੈਗਾ ਉਹ ਸੋਡੀਅਮ ਕਿਰਿਆ ਕਰਕੇ ਜ਼ਮੀਨ ਦੀ ਉੱਪਰਲੀ ਤਹਿ ਤੋਂ ਜਿੱਥੋਂ ਤੱਕ ਬੂਟੇ ਦੀਆਂ ਜੜ੍ਹਾਂ ਨੇ ਉਸ ਤੋਂ ਥੱਲੇ ਚਲਾ ਜਾਵੇ, ਠੀਕ ਹੈ। ਮਤਲਬ ਕਿ ਆਪਾਂ ਲੀਚਿੰਗ ਕਰਨੀ ਹੈ। ਤਾਂ ਹੁਣ ਤੁਸੀਂ ਕੀ ਕੀਤਾ? ਤੁਸੀਂ ਤਾਂ ਕੱਦੂ ਕਰਤਾ। ਕੱਦੂ ਕਰਕੇ ਲੀਚਿੰਗ ਕਿਵੇਂ ਹੋਏਗੀ? ਉਹ ਤਾਂ ਉੱਥੇ ਹੀ ਰੁਕ ਗਿਆ ਸਾਰਾ ਕੁਛ। ਤੁਹਾਡੀ gypsum ਪਾਈ ਨਾ ਪਾਈ ਉਹ ਰਿਜ਼ਲਟ ਨਹੀਂ ਆਉਣੇ। ਤਾਂ ਇਹਨਾਂ ਨੇ ਕੀ ਕਿਹਾ? ਇਹਨਾਂ ਨੇ ਕਿਹਾ ਸਭ ਤੋਂ ਪਹਿਲਾ ਕੰਮ ਖੇਤ ਦੇ ਵਿੱਚ ਜਿਪਸਮ ਪਾਓ। ਜਿਪਸਮ ਪਾ ਕੇ ਉਹਨੂੰ ਖੇਤ ਦੇ ਵਿੱਚ ਉੱਪਰਲੀ ਦਸ ਸੈਂਟੀਮੀਟਰ, ਦਸ ਤੋਂ ਪੰਦਰਾਂ ਸੈਂਟੀਮੀਟਰ ਦੇ ਵਿੱਚ ਆਪਾਂ, ਲੇਕਿਨ ਇਹਨਾਂ ਦਸ ਸੈਂਟੀਮੀਟਰ ਲਿਖਿਆ ਹੈ, ਦਸ ਸੈਂਟੀਮੀਟਰ ਦੀ ਜਿਹੜੀ ਉੱਪਰ ਦੀ ਮਿੱਟੀ ਹੈ ਉਹਦੇ ਵਿੱਚ ਜਿਪਸਮ ਨੂੰ ਚੰਗੇ ਤਰੀਕੇ ਨਾਲ ਰਲਾਓ। ਤਾਂ ਜੇ ਤੁਹਾਡੇ ਖੇਤ ਦੇ ਵਿੱਚ ਪਾਣੀ ਚੰਗੇ ਤਰੀਕੇ ਨਾਲ ਨਹੀਂ ਜੀਰਦਾ, ਲੀਚਿੰਗ ਦੀ ਸਮੱਸਿਆ ਹੈਗੀ ਆ, ਤਾਂ ਫੇਰ ਤੁਹਾਨੂੰ ਇਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਹੈਗਾ ਆਪਣੇ ਖੇਤ ਦੇ ਵਿੱਚ ਉਸ ਤੋਂ ਪਹਿਲਾਂ ਇਹ ਡੂੰਘੀ ਵਾਹੀ ਕਰੋ। ਪਹਿਲਾਂ ਖੇਤ ਡੂੰਘੀ ਵਾਹੀ ਕਰੋ, ਫੇਰ ਖੇਤ 'ਚ ਪਾ ਕੇ ਇਹਨੂੰ ਉਤਲੇ ਦਸ ਸੈਂਟੀਮੀਟਰ ਦੇ ਵਿੱਚ ਰਲਾਓ। ਰਲਾਉਣ ਤੋਂ ਬਾਅਦ ਦੇ ਵਿੱਚ ਖੇਤ ਦੇ ਵਿੱਚ ਸੱਤ ਤੋਂ ਦਸ ਦਿਨ ਤੱਕ ਪਾਣੀ ਭਰਦੇ ਰਹੋ। ਸੱਤ ਤੋਂ ਦਸ ਦਿਨ ਤੱਕ ਪਾਣੀ ਭਰਦੇ ਰਹੋ ਤਾਂ ਕਿ ਜਿੰਨਾ ਇਹ ਇਹ ਕਿਰਿਆ ਕਰੇਗਾ ਸੋਡੀਅਮ ਦੇ ਨਾਲ, ਸਾਰੇ ਸੋਡੀਅਮ ਨਾਲ ਕਿਰਿਆ ਕਰਕੇ ਉਹਨੂੰ ਜ਼ਮੀਨ ਦੀਆਂ ਹੇਠਲੀਆਂ ਤਹਿਆਂ ਦੇ ਵਿੱਚ ਧੱਕ ਸਕੇ, ਠੀਕ ਹੈ। ਜੇ ਤੁਸੀਂ ਜਿਹੜਾ ਹੈਗਾ ਇਹਦੀ ਲੀਚਿੰਗ ਨਹੀਂ ਕਰਦੇ ਤਾਂ ਉਹਦੇ ਨਾਲ ਫੇਰ ਤੁਹਾਡੀ ਜਿਹੜੀ ਹੈਗੀ ਜ਼ਮੀਨ ਦਾ ਸੁਧਾਰ ਨਹੀਂ ਹੋਏਗਾ। ਫੇਰ ਜਿਹੜਾ ਕੈਲਸ਼ੀਅਮ ਹੈ ਉਹ ਸਾਰਾ ਉੱਪਰ ਹੀ ਰਹਿ ਜਾਏਗਾ ਤੇ ਸੋਡੀਅਮ ਉੱਤੇ ਰਹਿ ਜਾਏਗਾ, ਤੁਹਾਡੇ ਫਸਲ ਦਾ ਕੋਈ ਫਾਇਦਾ ਨਹੀਂ ਹੋਏਗਾ। ਤਾਂ ਸਾਫ਼ ਤੇ ਸਪਸ਼ਟ ਤੁਸੀਂ ਇੱਥੇ ਪੜ੍ਹ ਲਿਆ ਕਿ ਕੀ ਕਿਹਾ ਇਹਨਾਂ ਨੇ ਕਿ ਤੁਹਾਡੇ ਖੇਤ ਦੀ ਡੂੰਘੀ ਵਾਹੀ ਹੋਣੀ ਚਾਹੀਦੀ ਹੈ ਪਹਿਲਾਂ, ਤਾਂ ਕਿ ਪਾਣੀ ਥੱਲੇ ਜੀਰ ਸਕੇ। ਫਿਰ ਜਿਪਸਮ ਨੂੰ ਖੇਤ 'ਚ ਖਿਲਾਰ ਕੇ ਉੱਪਰਲੇ ਦਸ ਸੈਂਟੀਮੀਟਰ ਦੇ ਵਿੱਚ ਉਹਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਮਿਲਾਉਣਾ ਹੈ। ਮਿਲਾਉਣ ਤੋਂ ਬਾਅਦ 'ਚ ਫਿਰ ਉਹ ਤੋਂ ਜਿਹੜਾ ਹੈਗਾ ਪਾਣੀ ਭਰਨਾ ਸੱਤ ਤੋਂ ਦਸ ਦਿਨ ਤੱਕ, ਤਾਂ ਕਿ ਸਾਰੇ ਦਾ ਸਾਰਾ ਸੋਡੀਅਮ ਥੱਲੇ ਚਲਾ ਜਾਵੇ। ਪਰੰਤੂ ਜੋ ਤੁਸੀਂ ਕਰ ਰਹੇ ਹੋ ਕਿ ਪਾਇਆ, ਪਾ ਕੇ ਜਿਹੜਾ ਹੈਗਾ ਖੇਤ 'ਚ ਪਾਣੀ ਛੱਡਿਆ ਤੇ ਕੱਦੂ ਕੀਤਾ, ਉਸ ਤਰੀਕੇ ਦੇ ਨਾਲ ਤੁਹਾਨੂੰ ਫਾਇਦਾ ਨਹੀਂ ਮਿਲਣ ਵਾਲਾ। ਇਸ ਕਰਕੇ ਦੋਸਤੋ, ਜੇਕਰ ਤੁਸੀਂ ਜਿਪਸਮ ਵਰਤਣੀ ਹੈ, ਜਿਸ ਤਰ੍ਹਾਂ ਮੇਰੇ ਅੱਜ ਵਾਲੇ ਕਿਸਾਨ ਵੀਰ ਨੇ ਕਿਹਾ ਸੀ, ਯਾਰ ਜਿਪਸਮ ਦਾ ਮੈਨੂੰ ਫਾਇਦਾ ਕੋਈ ਨਹੀਂ ਹੋਇਆ, ਜਿਪਸਮ ਤਾਂ ਨਹੀਂ ਮਾੜੀ। ਨਹੀਂ, ਜਿਪਸਮ ਮਾੜੀ ਨਹੀਂ ਹੈਗੀ, ਫਾਇਦਾ ਤਾਂ ਨਹੀਂ ਹੋਇਆ ਕਿਉਂਕਿ ਤੁਸੀਂ ਜਿਹੜਾ ਹੈਗਾ ਜਿਪਸਮ ਪਾਈ, ਖੇਤ 'ਚ ਪਾਣੀ ਛੱਡਿਆ, ਖੇਤ 'ਚ ਕੱਦੂ ਕੀਤਾ, ਕੋਈ ਤੁਸੀਂ ਡੂੰਘੀ ਵਾਹੀ ਨਹੀਂ ਕੀਤੀ ਸੀਗੀ, ਕੋਈ ਤੁਸੀਂ ਜਿਪਸਮ ਚੰਗੀ ਤਰ੍ਹਾਂ ਮਿੱਟੀ 'ਚ ਰਲਾਈ ਨਹੀਂ ਸੀਗੀ, ਕੋਈ ਤੁਸੀਂ ਉਹਨੂੰ ਟਾਈਮ ਨਹੀਂ ਦਿੱਤਾ ਕਿ ਪਾਣੀ ਜਿਹੜਾ ਹੈਗਾ ਪਾਣੀ ਕਰਕੇ ਜਿਹੜਾ ਸੋਡੀਅਮ ਲੀਚ ਡਾਊਨ ਕਰਨਾ, ਜ਼ਮੀਨ ਥੱਲੇ ਭੇਜਣਾ ਜਿਪਸਮ ਨੇ, ਉਹ ਥੱਲੇ ਭੇਜਿਆ ਜਾ ਸਕੇ। ਤਾਂ ਇਸ ਤਰੀਕੇ ਦੇ ਨਾਲ ਸਾਡਾ ਜਿਹੜਾ ਹੈਗਾ ਪੈਸੇ ਦੀ ਬਰਬਾਦੀ ਹੈ ਤੇ ਸਾਡਾ ਜਿਹੜਾ ਹੈਗਾ ਨੁਕਸਾਨ ਹੈ। ਜੇਕਰ ਤੁਸੀਂ ਸਹੀ ਤਰੀਕੇ ਦੇ ਨਾਲ ਜਿਪਸਮ ਖੇਤ 'ਚ ਨਹੀਂ ਪਾਓਗੇ, ਤੁਹਾਡਾ ਫਾਇਦਾ ਨਹੀਂ ਹੋਏਗਾ। ਬਾਕੀ ਉਹ ਵੀਰ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਚਿੱਟਾ ਸ਼ੋਰਾ ਹੈਗਾ ਤੇ ਚਿੱਟੇ ਸ਼ੋਰੇ ਵਾਲੇ ਵੀ ਜਿਪਸਮ ਪਾ ਰਹੇ ਆ, ਤਾਂ ਉਹਨਾਂ ਖੇਤਾਂ ਵਿੱਚ ਨੁਕਸਾਨ ਕਰੇਗਾ। ਜਦੋਂ ਤੁਸੀਂ ਬਿਨਾਂ ਟੈਸਟ ਕੀਤੇ ਹੱਦ ਤੋਂ ਵੱਧ ਮਾਤਰਾ ਜਿਪਸਮ ਪਾਓਗੇ ਤਾਂ ਉਹਦੇ ਨਾਲ ਤੁਹਾਨੂੰ ਇਹ ਦਿੱਕਤ ਆਏਗੀ, ਕਈ ਛੋਟੇ ਤੱਤ ਹੋਣਗੇ ਜਿਹੜੇ ਕਿ ਥੱਲੇ ਲੀਚ ਡਾਊਨ ਕਰ ਜਾਣਗੇ। ਤਾਂ ਇਸ ਚੀਜ਼ ਦਾ ਧਿਆਨ ਰੱਖਣਾ। ਉਮੀਦ ਕਰਦਾ ਹਾਂ ਕਿ ਮੇਰੀ ਗੱਲ ਦਾ ਮਤਲਬ ਸਮਝ ਗਏ ਹੋਵੋਗੇ ਤੇ ਅੱਗੇ ਤੋਂ ਜੇਕਰ ਤੁਸੀਂ ਜਿਪਸਮ ਪਾ ਰਹੇ ਹੋ ਤਾਂ ਸਹੀ ਤਰੀਕੇ ਨਾਲ ਖੇਤ ਦੇ ਵਿੱਚ ਉਹਨੂੰ ਵਰਤੋਗੇ। ਤਾਂ ਇਹ ਜੋ ਵੀ ਕੋਈ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ, ਉਹ ਆਪਣੇ ਤਜਰਬੇ ਦੇ ਆਧਾਰ ਤੇ, ਆਪਣੀ ਕੀਤੀ ਹੋਈ ਪੜ੍ਹਾਈ ਦੇ ਆਧਾਰ ਤੇ ਤੇ ਉਸ ਦੇ ਨਾਲ ਨਾਲ ਜੋ ਹੈਗਾ ਇਹ ਕਰਨਾਲ ਵਾਲਿਆਂ ਨੇ ਇਹ ਜੋ ਪੇਪਰ ਪਬਲਿਸ਼ ਕੀਤਾ, ਇਹਦੇ ਆਧਾਰ ਤੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।